ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਅਮਨਦੀਪ ਕੌਰ ਕਾਂਸਟੇਬਲ ਦੇ ਉੱਤੇ। ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਅਕਸਰ ਪੰਜਾਬ ਦੇ ਵਿੱਚ ਜਿਸ ਦਿਨ ਦੀ ਅਮਨਦੀਪ ਕੌਰ ਫੜੀ ਜਾਂਦੀ ਹੈ ਕਾਲੀ ਥਾਰ ਦੇ ਵਿੱਚ ਬਠਿੰਡੇ ਦੇ ਵਿੱਚ, ਤਾਂ ਉਸੇ ਦਿਨ ਤੋਂ ਸ਼ੁਰੂਆਤ ਹੋ ਜਾਂਦੀ ਹੈ ਸੀਐਮ ਮਾਨ ਦੇ ਉੱਤੇ। ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ, ਪੂਰੇ ਪੰਜਾਬ ਦੇ ਲੋਕ ਕਹਿਣ ਲੱਗ ਜਾਂਦੇ ਆ ਕਿ ਭਾਈ, ਤੁਹਾਡੀ ਜਿਹੜੀ ਇਹ ਪੁਲਿਸ ਵਾਲੀ ਫੜੀ ਗਈ ਹੈ, ਇਹਦੇ ਉੱਤੇ ਤੁਸੀਂ ਐਕਸ਼ਨ ਕਿਉਂ ਨਹੀਂ ਲੈਂਦੇ, ਬੁਲਡੋਜ਼ਰ ਕਿਉਂ ਨਹੀਂ ਚੱਲਦਾ? ਪਰ ਅੱਜ ਦੀ ਜਿਹੜੀ ਖਬਰ ਦੇਖਣ ਜਾ ਰਹੇ ਹੋ, ਬਹੁਤ ਹੀ ਅਹਿਮ ਖਬਰ ਦੇਖਣ ਜਾ ਰਹੇ ਹੋ, ਬਹੁਤ ਹੀ ਵੱਡੀ ਖਬਰ। ਯਾਨੀ ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ ਜਿਹੜੀ ਫੜੀ ਗਈ ਹੈ, ਉਹਨੂੰ ਲੈ ਕੇ ਦੋ ਖੁਲਾਸੇ ਅੱਜ ਤੁਹਾਡੇ ਸਾਹਮਣੇ ਧਰਾਂਗੇ। ਇੱਕ ਤਾਂ ਜਿਹੜਾ ਬੁਲਡੋਜ਼ਰ ਦਾ ਐਕਸ਼ਨ ਹੋ ਚੁੱਕਿਆ ਸੀਐਮ ਮਾਨ ਦਾ, ਔਰ ਦੂਸਰੇ ਪਾਸੇ ਭਗਵੰਤ ਮਾਨ ਦਾ ਖੁਦ ਬਿਆਨ ਆ ਗਿਆ। ਯਾਨੀ ਮੁੱਖ ਮੰਤਰੀ ਦੇ ਮੂੰਹੋਂ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੀ ਆਸ਼ੰਕਾ ਦੂਰ ਹੋ ਜਾਣੀ ਹੈ ਕਿ ਪੰਜਾਬ ਦੇ ਵਿੱਚ ਚਾਹੇ ਕੋਈ ਅਫਸਰ ਹੋਵੇ, ਪੁਲਿਸ ਵਾਲਾ ਹੋਵੇ, ਚਾਹੇ ਹੋਵੇ ਕੋਈ ਲੀਡਰ, ਇਹਨਾਂ ਨੂੰ ਨਹੀਂ ਬਖਸ਼ਿਆ ਜਾਣਾ। ਕਿਉਂ? ਕਿਉਂਕਿ 2027 ਦਾ ਮਾਮਲਾ ਬਹੁਤ ਵੱਡਾ ਜੁੜਿਆ ਹੋਇਆ ਤੇ ਉਹ ਵੀ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਾਂਗੇ ਕਿ 2027 ਦੀਆਂ ਵੋਟਾਂ ਨੂੰ ਲੈ ਕੇ ਜਿਹੜੀ ਮੁਹਿੰਮ ਸਿਰਜ ਰੱਖੀ ਹੈ ਮੁੱਖ ਮੰਤਰੀ ਸਾਹਿਬ ਨੇ, ਉਹ ਬੜੀ ਦੇਖਣ ਲਾਇਕ ਹੈ। ਕਿਉਂ? ਕਿਉਂਕਿ ਬਹੁਤ ਸਾਰੀ ਆਸ਼ੰਕਾ ਇਹ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਇਹਦੇ ਵਿੱਚ ਇੱਕ ਨਾਮ ਜੁੜ ਜਾਂਦਾ ਹੈ। ਕਿਵੇਂ ਜੁੜ ਜਾਂਦਾ ਹੈ? ਕਿ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਅੰਮ੍ਰਿਤਸਰ ਲਿਆਂਦਾ ਜਾ ਰਿਹਾ ਔਰ ਦੂਸਰੇ ਪਾਸੇ 2027 ਦੇ ਵਿੱਚ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਬਾਜੀ ਮਾਰ ਸਕਦੀ ਹੈ ਔਰ ਦੂਜੇ ਪਾਸੇ ਭਗਵੰਤ ਮਾਨ ਦਾ ਇੱਕ ਬਹੁਤ ਵੱਡਾ ਐਕਸ਼ਨ ਹੋ ਜਾਣਾ ਪੰਜਾਬ ਦੇ ਅੰਦਰ, ਇਹ ਕੋਈ ਖਤਰੇ ਤੋਂ ਖਾਲੀ ਨਹੀਂ ਹੈਗੀ ਗੱਲ। ਯਾਨੀ ਪਾਰਟੀ ਨੂੰ ਬਹੁਤ ਵੱਡਾ ਖਤਰਾ ਹੈ। ਇਸ ਕਰਕੇ ਸੀਐਮ ਭਗਵੰਤ ਮਾਨ ਨੇ ਇੱਕ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ, ਉਹਦੇ ਉੱਤੇ ਐਕਸ਼ਨ ਕਿਉਂ ਲਿਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਆ। ਇਹਦੇ ਨਾਲ ਮੁੱਦਾ ਜੁੜ ਜਾਂਦਾ ਅੰਮ੍ਰਿਤਪਾਲ ਸਿੰਘ ਦਾ। ਤਾਂ ਹੁਣ ਤੁਸੀਂ ਕਹੋਗੇ ਵੀ ਅੰਮ੍ਰਿਤਪਾਲ ਸਿੰਘ ਦਾ ਲੈਣਾ ਦੇਣਾ ਕੀ ਹੈ? ਦਰਅਸਲ 2027 ਦੇ ਵਿੱਚ ਜਿਹੜੀ ਪਾਰਟੀ ਬਣੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਯਾਨੀ ਸਾਰੀਆਂ ਪਾਰਟੀਆਂ ਦੇ ਵਿੱਚੋਂ ਇਕੱਲਾ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ ਜਿਹੜੀ ਕਿ ਸੀਐਮ ਮਾਨ ਨੂੰ ਔਰ ਆਮ ਆਦਮੀ ਪਾਰਟੀ ਨੂੰ ਮਾਤ ਦੇ ਸਕਦੀ ਹੈ। ਇਹ ਗੱਲ ਤੁਸੀਂ ਸਾਰੇ ਪੰਜਾਬੀ ਜਾਣਦੇ ਹੋ, ਪਰ ਜਿਹੜੀ ਇਹ ਖਬਰ ਭਗਵੰਤ ਮਾਨ ਦੇ ਮੂੰਹੋਂ ਸੁਣੋਗੇ, ਇਹਦੇ ਵਿੱਚੋਂ ਉਹੀ ਝਲਕਦਾ ਜੋ ਮੈਂ ਦੱਸ ਰਿਹਾ। ਔਰ ਅਗਲੀ ਅਪਡੇਟ ਮੈਂ ਤੁਹਾਡੇ ਨਾਲ ਬਾਅਦ ਦੇ ਵਿੱਚ ਸਾਂਝੀ ਕਰੂੰਗਾ ਕਿ ਅੰਮ੍ਰਿਤਪਾਲ ਸਿੰਘ ਤੋਂ ਇੰਨਾ ਡਰ ਕਿਉਂ ਪੈ ਗਿਆ ਮੁੱਖ ਮੰਤਰੀ ਨੂੰ ਕਿ ਆਪਣੀ ਕਾਂਸਟੇਬਲ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ। ਨਾ, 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 ਬੁਲਡੋਜ਼ਰ ਉੱਥੇ ਵੀ ਚੱਲੂਗਾ। ਸਾਰਿਆਂ ਨੂੰ ਕਾਨੂੰਨ ਮੁਤਾਬਕ, ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ ਹੈ, ਸਜ਼ਾ ਤਾਂ ਮਿਲੂਗੀ ਜੀ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ। ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬੁਲਡੋਜ਼ਰ ਆ ਰਿਹਾ ਜਲਦੀ। ਐਨਡੀਪੀਐਸ ਦੇ ਪਰਚੇ ਹੈਗੇ ਨੇ, ਕੋਰਟਾਂ 'ਚ ਅਸੀਂ ਆਪ ਹੀ ਦੇਖਾਂਗੇ, ਪਰ ਲੋਕ ਵੀ ਸਾਥ ਦੇ ਰਹੇ ਨੇ। ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀਆਂ ਨੇ, ਅਸੀਂ ਤੁਹਾਡੇ ਨਾਲ ਹੈ।
ਤਾਂ ਦੇਖੋ, ਸਿੱਧਾ ਨਿਸ਼ਾਨਾ ਸੀਐਮ ਮਾਨ ਦਾ ਕਾਂਸਟੇਬਲ ਅਮਨਦੀਪ ਕੌਰ ਦੇ ਉੱਤੇ ਹੈ, ਜਿਹੜੀ ਚਿੱਟੇ ਨਾਲ ਫੜੀ ਗਈ ਹੈ। ਤਾਂ ਪੰਜਾਬ ਵਾਲਿਓ, ਕੱਲੀ ਇਹੀ ਅਪਡੇਟ ਨਹੀਂ, ਇੱਕ ਹੋਰ ਅਪਡੇਟ ਆ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ। ਯਾਨੀ ਬਹੁਤ ਵੱਡਾ ਧਮਾਕਾ ਪੰਜਾਬ ਦੇ ਵਿੱਚ 2027 ਨੂੰ ਲੈ ਕੇ ਹੈ। ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਸਾਰੇ ਜਾਣਦੇ ਆ। ਪਰ ਲੇਕਿਨ ਹੁਣ ਇਹ ਐਕਸ਼ਨ ਕਿਉਂ ਹੋਇਆ, ਵਜ੍ਹਾ ਕੀ ਹੈ? ਮੁੱਖ ਮੰਤਰੀ ਸਾਹਿਬ ਭਗਵੰਤ ਮਾਨ, ਪਹਿਲੀ ਗੱਲ ਤਾਂ ਉਹਨਾਂ ਨੂੰ ਅਸੀਂ ਵਧਾਈ ਦਿੰਦੇ ਆ ਇੱਕ ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ, ਕਿ ਜੇਕਰ ਤੁਸੀਂ ਪੰਜਾਬ ਪ੍ਰਤੀ ਐਡਾ ਵੱਡਾ ਐਕਸ਼ਨ ਕਰਦੇ ਹੋ ਜਾਂ ਫਿਰ ਪੰਜਾਬ ਨੂੰ ਬਚਾਉਣ ਦੇ ਲਈ ਗੱਲ ਕਰਦੇ ਹੋ, ਭਾਵੇਂ ਤੁਸੀਂ ਲੇਟ ਹੀ ਕੀਤੀ ਹੈ, ਫੇਰ ਵੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਰ ਦੂਜੇ ਪਾਸੇ ਇੱਕ ਹੋਰ ਖਬਰ ਹੈ, ਮੁੱਖ ਮੰਤਰੀ ਸਾਹਿਬ ਸਾਡੇ ਡਰੇ ਕਿਉਂ ਹੋਏ ਨੇ, ਇਹ ਵੀ ਸੁਣ ਲਓ ਜਰਾ। ਦੇਖੋ, 2027 ਦਾ ਜਿਹੜਾ ਸਮਾਂ ਹੈ, ਉਹ ਬੜਾ ਹੀ ਮਹੱਤਵਪੂਰਨ ਹੈ ਇਹਨਾਂ ਦੇ ਲੋਕਾਂ ਦੇ ਲਈ। ਯਾਨੀ 2027 ਦੇ ਵਿੱਚ ਸੱਤਾ ਕਾਇਮ ਕਰਨ ਦੇ ਲਈ ਸੀਐਮ ਮਾਨ ਸਾਹਿਬ ਨੇ ਆਪਣੇ ਹੀ ਅਫਸਰਾਂ ਦੇ ਉੱਤੇ ਇੱਕ ਬਹੁਤ ਵੱਡਾ ਸੱਚਮੁੱਚ ਐਕਸ਼ਨ ਕਰ ਦਿੱਤਾ ਹੈ। ਯਾਨੀ ਆਪਣੇ ਹੀ ਘਰ ਦੇ ਵਿੱਚ ਜਦੋਂ ਆਪਣੇ ਹੀ ਸਿਸਟਮ ਦੇ ਵਿੱਚ ਬਹੁਤ ਵੱਡੇ ਵੱਡੇ ਮਗਰਮੱਛਾਂ ਨੂੰ ਫੜਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ, ਜਿੱਥੋਂ ਨਸ਼ੇ ਦੀ ਤਸਕਰੀ ਚੱਲਦੀ ਹੈ, ਉਹ ਮੁਲਾਜ਼ਮਾਂ ਤੋਂ ਹੀ ਚੱਲਦੀ ਹੈ। ਯਾਨੀ ਉਹ ਮੁਲਾਜ਼ਮਾਂ ਤੋਂ ਚੱਲਦੀ ਹੈ ਜਿਹੜੇ ਬਹੁਤ ਸਾਰੇ ਇਹ ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਦੂਜੀ ਪੁਲਿਸ ਦਾ ਵੀ ਨਾਮ ਬਦਨਾਮ ਕਰ ਰਹੇ ਨੇ। ਔਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਸਾਰੇ ਜਾਣਦੇ ਆਪਾਂ। ਪਰ ਫੇਰ 2027 ਦੇ ਵਿੱਚ ਡਰ ਕੀ ਹੈ ਮੁੱਖ ਮੰਤਰੀ ਨੂੰ? ਕਿ ਦੇਖੋ, ਪਾਰਟੀਆਂ ਦੋ ਤੋਂ ਅੱਕੇ ਹੋਏ ਲੋਕਾਂ ਨੇ ਸਰਕਾਰ ਬਣਾਈ ਆ ਪੰਜਾਬ ਦੇ ਅੰਦਰ 22 ਦੇ ਵਿੱਚ ਭਗਵੰਤ ਮਾਨ ਦੀ, ਕਿ ਦੋਵੇਂ ਸਰਕਾਰਾਂ ਤੋਂ ਲੋਕ ਅੱਕ ਚੁੱਕੇ ਸੀ। ਔਰ ਤੀਸਰਾ ਘਰ ਕਿਹਦਾ ਚੁਣਿਆ? ਸੀਐਮ ਮਾਨ ਦਾ। ਔਰ ਸਰਕਾਰ ਬਣਦੇ ਹੀ ਪੰਜਾਬ ਦੇ ਵਿੱਚ ਕੋਈ ਵੀ ਬੈਨੀਫਿਟ ਨਹੀਂ ਹੁੰਦਾ ਸੀ ਪੰਜਾਬ ਦੇ ਲੋਕਾਂ ਨੂੰ, ਨਹੀਂ ਹੋਇਆ। ਔਰ ਫੇਰ ਪੰਜਾਬ ਦੇ ਲੋਕਾਂ ਨੇ ਜਿਹੜੀ ਅੰਮ੍ਰਿਤਪਾਲ ਸਿੰਘ ਨੇ ਇੱਕ ਪਾਰਟੀ ਬਣਾ ਦਿੱਤੀ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਤਾਂ ਉਸ ਉੱਤੇ ਨਜ਼ਰਾਂ ਗੜੀਆਂ ਹੋਈਆਂ ਨੇ ਪੂਰੇ ਪੰਜਾਬ ਦੇ ਲੋਕਾਂ ਦੀਆਂ। ਤਾਂ ਇਸ ਗੱਲ ਨੂੰ ਸੀਐਮ ਮਾਨ ਬੜੀ ਚੰਗੀ ਤਰ੍ਹਾਂ ਬਾਖੂਬੀ ਸਮਝ ਚੁੱਕੇ ਨੇ ਕਿ ਭਾਈ ਜੇਕਰ ਕੋਈ ਮਾਤ ਦੇ ਸਕਦਾ ਪੰਜਾਬ ਦੇ ਅੰਦਰ, ਉਹ ਨਾ ਕਾਂਗਰਸ ਆ ਤੇ ਨਾ ਅਕਾਲੀ ਦਲ ਆ ਬਾਦਲ ਕੇ। ਕੱਲਾ ਦੇ ਸਕਦਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਕਦਾ। ਉਸ ਗੱਲ ਤੋਂ ਡਰਦੇ ਹੋਇਆਂ ਮੁੱਖ ਮੰਤਰੀ ਨੇ ਖੁੱਲ੍ਹੇ ਤੌਰ ਤੇ ਐਲਾਨ ਕਰ ਦਿੱਤਾ ਹੈ ਕਿ ਜੇਕਰ ਸਾਡਾ ਕੋਈ ਪੁਲਿਸ ਮੁਲਾਜ਼ਮ ਹੈ ਜਾਂ ਫਿਰ ਕੋਈ ਸਾਡਾ ਲੀਡਰ ਵੀ ਫੜਿਆ ਜਾਂਦਾ, ਅਸੀਂ ਨਹੀਂ ਬਖਸ਼ਾਂਗੇ, ਕਿਉਂਕਿ ਜਨਤਾ ਚਾਹੁੰਦੀ ਹੈ ਬਰਾਬਰ, ਜਿਹੜਾ ਕਿ ਬਰਾਬਰ ਹੋਣਾ ਚਾਹੀਦਾ ਸਾਰਾ ਪਰਿਣਾਮ। ਜਿਹੜੇ ਕਰਮ ਕੀਤੇ ਆ ਲੋਕਾਂ ਨੇ, ਉਹ ਚਾਹੇ ਚਿੱਟੇ ਨਾਲ ਬੰਦੇ ਮਾਰਤੇ, ਚਿੱਟੇ ਦੀ ਤਸਕਰੀ ਨਾਲ ਮਹਿਲ ਉਸਾਰ ਲਏ, ਉਹਨਾਂ ਲੋਕਾਂ ਨੂੰ ਬਰਾਬਰ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਇਸੇ ਨੂੰ ਸਾਡਾ ਸੰਵਿਧਾਨ, ਸਾਡੇ ਲੋਕ ਇੱਕ ਕਹਿੰਦੇ ਨੇ ਕਿ ਭਾਈ ਸੰਵਿਧਾਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ। ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ, ਇਹ ਜਿਹੜੀ ਬਠਿੰਡੇ ਦੇ ਵਿੱਚ ਫੜੀ ਜਾਂਦੀ ਅਮਨਦੀਪ ਕੌਰ, ਗੱਲਾਂ ਤਾਂ ਬਹੁਤ ਸਾਰੀਆਂ ਹੋਰ ਵੀ ਨਿਕਲ ਕੇ ਆ ਗਈਆਂ ਨੇ ਕਿ ਉਸ ਨੇ ਕੱਲਾ ਨਸ਼ੇ ਦੀ ਤਸਕਰੀ ਜਾਂ ਚਿੱਟੇ ਨਾਲ ਲੋਕ ਨਹੀਂ ਮਾਰੇ, ਉਹਨੇ ਦਰਅਸਲ ਜਿਸਮ ਦਾ ਧੰਦਾ ਵੀ ਕੀਤਾ। ਇਹ ਗੱਲ ਵੀ ਵੱਡੇ ਪੱਧਰ ਤੇ ਬਾਹਰ ਆਈ ਹੈ, ਕਿਉਂਕਿ ਕੱਲਾ ਮੈਂ ਨਹੀਂ, ਸੋਸ਼ਲ ਮੀਡੀਆ ਭਰ ਚੁੱਕਿਆ। ਇਹ ਲੋਕਾਂ ਦੇ ਕਨੈਕਟ ਪਤਾ ਨਹੀਂ ਆਪਦੇ ਪੈਸੇ ਪਿੱਛੇ ਕਿੱਥੇ ਕਿੱਥੇ ਹੋਣਗੇ, ਪਰ ਜਿਹੜੀ ਪੁਲਿਸ ਦਾ ਦੂਸਰੀ ਦਾ ਨਾਮ ਬਦਨਾਮ ਹੁੰਦਾ, ਇਹ ਕਿਤੇ ਨਾ ਕਿਤੇ ਬੜੀ ਨਿੰਦਣਯੋਗ ਗੱਲ ਹੈ, ਕਿਉਂਕਿ ਬਹੁਤ ਸਾਰੇ ਪੁਲਿਸ ਆਫੀਸਰ ਪੰਜਾਬ ਦੇ ਅੰਦਰ ਇਹੋ ਜਿਹੇ ਵੀ ਨੇ ਜਿਹੜੇ ਦੇਵਤਾ ਸਮਾਨ ਹੁੰਦੇ ਨੇ। ਕਿਉਂ? ਕਿਉਂਕਿ ਨਿੱਜੀ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਗਰੀਬਾਂ ਦਾ ਸਾਥ ਦਿੰਦੀ ਹੈ ਪੁਲਿਸ, ਤੇ ਬਹੁਤ ਸਾਰੀ ਪੁਲਿਸ ਉਹਨਾਂ ਨੂੰ ਬਦਨਾਮ ਵੀ ਕਰ ਦਿੰਦੀ ਹੈ, ਜਿਵੇਂ ਕਿ ਆਹ ਚਿੱਟੇ ਵਾਲੀ ਕਾਂਸਟੇਬਲ। ਸੋ ਇਸ ਕਰਕੇ ਪੰਜਾਬ ਦੇ ਜਿੰਨੇ ਸਾਡੇ ਭੈਣ ਭਰਾ ਤੁਸੀਂ ਇਸ ਗੱਲ ਦੇ ਹੱਕ ਦੇ ਵਿੱਚ ਹੋ, ਤਾਂ ਮੇਰੀ ਅਪੀਲ ਤੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦੇਣਾ, ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।